ਨਾਲ ਚੱਲ ਰਹੇ ਹੋ?
ਪੁੱਤਰ, ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦੀ ਹਾਂ ਸੰਗਤ ਨੂੰ ਵੀ ਮੈਂ ਤਾਂ ਨਾਲ ਜਾਣਾ ਹੈ ਪੁੱਤ, ਮੈਨੂੰ ਜ਼ਰੂਰੀ ਜਾਣਾ ਪਊਗਾ ਵੀ ਮੇਰੇ ਬੇਟੇ ਦੀ ਗੱਲ ਹੈ, ਮੇਰਾ ਬੇਟਾ ਉੱਤੇ ਬੈਠਾ ਸੰਘਰਸ਼ ਕਰ ਰਿਹਾ ਪੁੱਤ, ਮੈਂ ਔਖੀ ਸੁਖਾਲੀ ਮੈਨੂੰ ਬੱਚੇ ਲੈ ਜਾ ਰਹੇ ਨੇ, ਸੰਗਤ ਨਾਲ ਜਾ ਰਹੀ ਹਾਂ ਮੈਂ। ਸੰਗਤ ਵੱਧ ਤੋਂ ਵੱਧ ਜੁੜਨਾ ਚਾਹੀਦਾ ਸੰਗਤ ਨੂੰ। ਆਪਣੀ ਗੁਰੂ ਦੀ ਗੱਲ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਹੈ, ਕਿਹੜਾ ਕੋਈ ਹੋਰ ਗੱਲ ਹੈ, ਕਿਹੜਾ ਅਸੀਂ ਨੇ ਕਿਸੇ ਤੋਂ ਕੁਛ ਲੈਣਾ ਹੈ? ਨਾ ਮੇਰੇ ਬੱਚੇ ਨੇ, ਨਾ ਸਾਨੂੰ ਕਾਸੇ ਦੀ ਲੋੜ ਨਹੀਂ ਪੁੱਤਰ। ਮੈਂ ਸੰਗਤ ਨੂੰ ਇਹੀ ਹੱਥ ਜੋੜ ਕੇ ਅਪੀਲ ਕਰਦੀ ਹਾਂ ਵੀ ਵੱਧ ਤੋਂ ਵੱਧ ਸੰਗਤ ਜੁੜੋ। ਆਪਣੇ ਗੁਰੂ ਦੀ ਇੱਜ਼ਤ ਆ ਆਪਣੀ ਇੱਜ਼ਤ। ਜਦ ਆਪਣਾ ਗੁਰੂ ਗਲੀਆਂ ਨਾਲੀਆਂ 'ਚ ਰੁੜੇ, ਆਪਣੀ ਕੀ ਇੱਜ਼ਤ ਹੈ? ਇਹ ਸੰਗਤ ਜਿਵੇਂ ਫਿਰਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥੇ ਟੇਕਦੀ, ਸੱਚੇ ਪਾਤਸ਼ਾਹ ਉਸੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਮੇਰਾ ਬੇਟਾ ਬੈਠਾ ਬੇਟਾ ਉਹਨੂੰ ਬੇਅਦਬੀਆਂ ਵਿਚਾਰੇ ਨੂੰ ਨਹੀਂ ਝੱਲੀਆਂ ਗਈਆਂ। ਸੰਗਤ ਨੂੰ ਇੰਨਾ ਤਾਂ ਚਾਹੀਦਾ ਵੀ ਉਹਨੇ ਕਾਹਦੇ ਪਿੱਛੇ ਬੈਠਾ ਹੈ। ਸੰਗਤ ਬਹੁਤ ਘੱਟ ਜੁੜ ਰਹੀ ਹੈ।
ਜੀ ਮਾਤਾ ਜੀ, ਤੁਹਾਡੀ ਸਿਹਤ ਵੀ ਠੀਕ ਨਹੀਂ, ਠੰਡ ਵੀ ਬਹੁਤ ਜ਼ਿਆਦਾ ਆ, ਫਿਰ ਵੀ ਤੁਸੀਂ ਚੱਲ ਰਹੇ ਹੋ ਨਾਲ।
ਪੁੱਤਰ, ਫਿਰ ਮੈਨੂੰ ਤਾਂ ਹੁਣ ਜਾਣਾ ਪਊਗਾ ਪੁੱਤ। ਵਾਹਿਗੁਰੂ ਸੱਚੇ ਪਾਤਸ਼ਾਹ ਜੋ ਮਰਜ਼ੀ ਕਰੇ।
ਤੁਰਿਆ ਤਾਂ ਨਹੀਂ ਜਾਂਦਾ ਤੁਹਾਡੇ ਤੋਂ?
ਨਾ ਪੁੱਤ, ਤੁਰਿਆ ਤਾਂ ਮੇਰੇ ਤੋਂ ਜਮੀ ਨਹੀਂ ਜਾਂਦਾ, ਚਾਰ ਡਿੰਗਾ ਤੁਰਿਆ ਜਾਂਦਾ, ਬਸ ਉੱਥੇ ਹੀ ਬਹਿ ਜਾਂਦੀ ਹਾਂ।
ਸਿਹਤ ਬਹੁਤ ਡਾਊਨ ਹੋਈ ਪਈ।
ਬਹੁਤ ਡਾਊਨ ਹੈ ਪੁੱਤ, ਉਹਨੂੰ ਕਈ ਕਈ ਬਿਮਾਰੀਆਂ ਲੱਗ ਗਈਆਂ ਪੁੱਤ ਉਹਨੂੰ ਵੀ ਵਿਚਾਰ ਬੱਚੇ ਨੂੰ ਕਦੇ ਇੱਕ ਇਹ ਜਿਹਾ ਸ਼ੇਰ ਜਵਾਨ ਤੀ ਮੇਰਾ, ਜਿਹੜੇ ਨੂੰ ਕਈ ਬਿਮਾਰੀਆਂ ਲੱਗ ਗਈਆਂ ਉਹਨੂੰ ਵੀ ਉੱਤੇ ਬੈਠੇ ਨੂੰ। ਅਸੀਂ ਜਾਣਦੇ ਵੀ ਨਹੀਂ ਤੇ ਸ਼ੂਗਰ ਉਹਨੂੰ ਇੰਨਾ ਵੱਧ ਰਿਹਾ। ਹਾਂ ਬੇਟੇ, ਹਾਂ, ਬੀਪੀ ਵੱਧ ਰਿਹਾ, ਸ਼ੂਗਰ ਵੱਧ ਰਿਹਾ, ਹੋਰ ਵੀ ਕਈ ਬਿਮਾਰੀਆਂ ਹੋ ਰਹੀਆਂ ਨੇ।
ਜੀ ਬਿਲਕੁਲ। ਸੰਗਤ ਜੀ, ਸਮਾਣਾ ਟਾਵਰ ਤੋਂ ਜਿੱਥੇ ਗੁਰਾਂ ਕੀ ਵਹੀਰ ਚੱਲੀ ਕਿ ਸਾਰੇ ਧਰਮਾਂ ਦੀਆਂ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਬਣ ਜਾਵੇ, ਗੁਰਾਂ ਕੀ ਵਹੀਰ ਸਮਾਣਾ ਤੋਂ ਚੱਲਦਿਆਂ ਹੋਇਆਂ ਪੜਾਅ ਦਰ ਪੜਾਅ ਹੁਣ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੀ ਹੈ, ਜਿੱਥੇ ਭਾਈ ਗੁਰਜੀਤ ਸਿੰਘ ਜੀ ਟਾਵਰ ਤੇ ਬੈਠ ਕੇ ਸੰਘਰਸ਼ ਕਰ ਰਹੇ ਨੇ, ਉੱਥੇ ਹੀ ਮਾਤਾ ਜੀ ਥੱਲੇ ਬੈਠ ਕੇ ਸੰਘਰਸ਼ ਕਰ ਰਹੇ ਨੇ। ਪਰਿਵਾਰ ਦਾ ਵੀ ਸੰਘਰਸ਼ ਆ, ਮਾਤਾ ਜੀ ਸਿਹਤ ਪੱਖੋਂ ਬਹੁਤ ਡਾਊਨ ਨੇ। ਹਾਲਾਂਕਿ ਭਾਈ ਗੁਰਜੀਤ ਸਿੰਘ ਜੀ ਦੀ ਸਿਹਤ ਵੀ ਬਹੁਤ ਖਰਾਬ ਹੈ, ਪਰ ਮਾਤਾ ਜੀ ਗੁਰਾਂ ਕੀ ਵਹੀਰ ਦੇ ਨਾਲ ਚੱਲ ਰਹੇ ਨੇ। ਗੱਲਬਾਤ ਜ਼ਰੂਰ ਕਰਾਂਗੇ, ਇਸ ਕੌਮ ਨੂੰ ਵੀ ਕੀ ਸੁਨੇਹਾ ਦੇਣਾ ਚਾਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੇਟਾ।
ਮਾਤਾ ਜੀ, ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਹਾਂ, ਭਾਈ ਗੁਰਜੀਤ ਸਿੰਘ ਜੀ ਦੇ 15 ਮਹੀਨੇ ਹੋ ਚੁੱਕੇ ਨੇ ਟਾਵਰ ਉੱਤੇ ਬੈਠਿਆ ਹੋਇਆ, ਹਾਲਾਂਕਿ ਸਿਹਤ ਬਹੁਤ ਜ਼ਿਆਦਾ ਡਾਊਨ ਆ, ਤੁਹਾਡੀ ਗੱਲਬਾਤ ਵੀ ਹੁੰਦੀ ਹੋਏਗੀ, ਫਿਰ ਗੁਰਾਂ ਕੀ ਵਹੀਰ ਚੱਲੀ ਆ ਤਾਂ ਜੋ ਕਾਨੂੰਨ ਬਣ ਜਾਵੇ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਨਾਲ ਚੱਲ ਰਹੇ ਹੋ।
ਪੁੱਤਰ, ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦੀ ਹਾਂ ਸੰਗਤ ਨੂੰ ਵੀ ਮੈਂ ਤਾਂ ਨਾਲ ਜਾਣਾ ਹੈ ਪੁੱਤ, ਮੈਨੂੰ ਜ਼ਰੂਰੀ ਜਾਣਾ ਪਊਗਾ ਵੀ ਮੇਰੇ ਬੇਟੇ ਦੀ ਗੱਲ ਹੈ, ਮੇਰਾ ਬੇਟਾ ਉੱਤੇ ਬੈਠਾ ਸੰਘਰਸ਼ ਕਰ ਰਿਹਾ ਪੁੱਤ, ਮੈਂ ਔਖੀ ਸੁਖਾਲੀ ਮੈਨੂੰ ਬੱਚੇ ਲੈ ਜਾ ਰਹੇ ਨੇ, ਸੰਗਤ ਨਾਲ ਜਾ ਰਹੀ ਹਾਂ ਮੈਂ। ਪਰ ਮੈਂ ਬਹੁਤ ਵੱਡੀ ਇਸ ਗੱਲ ਦਾ ਮੈਨੂੰ ਮਹਿਸੂਸੀ ਆ ਰਹੀ ਹੈ ਵੀ ਸੰਗਤ ਵੱਧ ਤੋਂ ਵੱਧ ਜੁੜਨਾ ਚਾਹੀਦਾ ਸੰਗਤ ਨੂੰ। ਆਪਣੀ ਗੁਰੂ ਦੀ ਗੱਲ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਹੈ, ਕਿਹੜਾ ਕੋਈ ਹੋਰ ਗੱਲ ਹੈ, ਕਿਹੜਾ ਅਸੀਂ ਨੇ ਕਿਸੇ ਤੋਂ ਕੁਛ ਲੈਣਾ ਹੈ? ਨਾ ਮੇਰੇ ਬੱਚੇ ਨੇ, ਨਾ ਸਾਨੂੰ ਕਾਸੇ ਦੀ ਲੋੜ ਨਹੀਂ ਪੁੱਤਰ। ਮੈਂ ਸੰਗਤ ਨੂੰ ਇਹੀ ਹੱਥ ਜੋੜ ਕੇ ਅਪੀਲ ਕਰਦੀ ਹਾਂ ਵੀ ਵੱਧ ਤੋਂ ਵੱਧ ਸੰਗਤ ਜੁੜੋ, ਇਸ ਨਗਰ ਕੀਰਤਨ ਦੇ ਨਾਲ ਵੱਧ ਤੋਂ ਵੱਧ ਜੁੜੋ, ਆਪਣੇ ਸੱਚੇ ਪਾਤਸ਼ਾਹ ਦੀਆਂ ਵਡਿਆਈਆਂ ਲਓ, ਗੁਰੂ ਦੇ ਕਾਨੂੰਨ ਪਾਸ ਹੋ ਜਾਣ। ਸੱਚੇ ਪਾਤਸ਼ਾਹ ਆਪਣੀ ਸਭ ਦੀ ਇੱਜ਼ਤ, ਆਪਣੇ ਗੁਰੂ ਦੀ ਇੱਜ਼ਤ ਆਪਣੀ ਇੱਜ਼ਤ। ਜਦ ਆਪਣਾ ਗੁਰੂ ਗਲੀਆਂ ਨਾਲੀਆਂ 'ਚ ਰੁੜੇ, ਆਪਣੀ ਕੀ ਇੱਜ਼ਤ ਹੈ? ਇਹ ਸੰਗਤ ਜਿਵੇਂ ਫਿਰਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥੇ ਟੇਕਦੀ, ਸੱਚੇ ਪਾਤਸ਼ਾਹ ਉਸੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਮੇਰਾ ਬੇਟਾ ਬੈਠਾ ਬੇਟਾ ਉਹਨੂੰ ਬੇਅਦਬੀਆਂ ਵਿਚਾਰੇ ਨੂੰ ਨਹੀਂ ਝੱਲੀਆਂ ਗਈਆਂ। ਸੰਗਤ ਨੂੰ ਇੰਨਾ ਤਾਂ ਚਾਹੀਦਾ ਵੀ ਉਹਨੇ ਕਾਹਦੇ ਪਿੱਛੇ ਬੈਠਾ ਹੈ? ਬੇਅਦਬੀਆਂ ਪਿੱਛੇ ਬੈਠਾ। ਸੰਗਤ ਨੂੰ ਵੱਧ ਤੋਂ ਵੱਧ ਮੈਂ ਇਹੀ ਅਪੀਲ ਕਰਦੀ ਹਾਂ ਵੀ ਵੱਧ ਤੋਂ ਵੱਧ ਜੁੜੋ, ਕਿ ਉਹ ਸੰਗਤ ਸਰਕਾਰ ਵੱਧ ਤੋਂ ਵੱਧ ਸੰਗਤ ਨੂੰ ਦੇਖ ਕੇ ਆਪੇ ਕਾਨੂੰਨ ਪਾਸ ਕਰੂਗੀ ਸੰਗਤ ਫਿਰ।
ਅੱਜ 4 ਦਿਨ ਹੋ ਗਏ, ਪੰਜਵਾਂ ਦਿਨ ਹੈ, ਤੇ ਕਿੰਨੀ ਕੁ ਸੰਗਤ ਜੁੜੀ ਹੈ ਨਾਲ ਫਿਰ?
ਬੇਟੇ, ਸੰਗਤ ਤਾਂ ਬਹੁਤ ਘੱਟ ਹੈ। ਜਿੰਨੀ ਪਟਿਆਲੇ ਤੋਂ ਆਪਣਾ ਸਮਾਣੇ ਤੋਂ ਚੱਲੀ ਆ, ਉਨੀ ਉਹ ਸੰਗਤ ਹੈ, ਥੋੜੀ ਬਾਹਲੀ ਜੁੜੀ ਹੋਣੀ ਪੁੱਤ। ਸੰਗਤ ਬਹੁਤ ਘੱਟ ਜੁੜ ਰਹੀ ਹੈ।
ਜੀ ਮਾਤਾ ਜੀ, ਤੁਹਾਡੀ ਸਿਹਤ ਵੀ ਠੀਕ ਨਹੀਂ, ਠੰਡ ਵੀ ਬਹੁਤ ਜ਼ਿਆਦਾ ਆ, ਫਿਰ ਵੀ ਤੁਸੀਂ ਚੱਲ ਰਹੇ ਹੋ ਨਾਲ।
ਪੁੱਤਰ, ਫਿਰ ਮੈਨੂੰ ਤਾਂ ਹੁਣ ਜਾਣਾ ਪਊਗਾ ਪੁੱਤ। ਵਾਹਿਗੁਰੂ ਸੱਚੇ ਪਾਤਸ਼ਾਹ ਜੋ ਮਰਜ਼ੀ ਨਾ ਪੁੱਤ, ਤੁਰਿਆ ਤਾਂ ਮੇਰੇ ਤੋਂ ਜਮੀ ਨਹੀਂ ਜਾਂਦਾ, ਚਾਰ ਡਿੰਗਾ ਤੁਰਿਆ ਜਾਂਦਾ, ਬਸ ਉੱਥੇ ਹੀ ਬਹਿ ਜਾਂਦੀ ਹਾਂ ਪੁੱਤ।
ਤੁਰਿਆ ਤਾਂ ਨਹੀਂ ਜਾਂਦਾ ਤੁਹਾਡੇ ਤੋਂ?
ਜਿੱਦਾਂ ਦਾ ਗੁਰਜੀਤ ਬੈਠਾ, ਉਹਦੇ ਮੈਂ ਜਮੀ ਡਾਊਨ ਹੋ ਗਈ ਪੁੱਤਰ। ਮੇਰਾ ਬੱਚਾ ਉਸੇ ਦਾ ਸਾਰਾ, ਉਸੇ ਦਾ ਕਰਨਾ ਧਰਨਾ ਸਭ ਉਸੇ ਦਾ ਤੀ। ਹੁਣ ਸਾਨੂੰ ਕਰਨਾ ਪੈਂਦਾ ਜਿਹੜਾ ਪੁੱਤ, ਮੇਰੇ ਸਿਰ ਤੇ ਵਜਨ ਹੋ ਗਿਆ।
ਪਰਿਵਾਰ ਦਾ ਸਾਰਾ ਕਹਿ ਸਕਦੇ ਕਿ ਬੋਝ ਉਹਨਾਂ ਦੇ ਸਿਰ ਤੇ।
ਉਹਦੇ ਸਿਰ ਤੇ ਉਹੀ ਤੀ ਪੁੱਤ, ਸਾਰਾ ਸਾਡੇ ਘਰ ਦਾ ਕਰਨ ਧਰਨ ਵਾਲਾ ਸਭ ਉਹੀ ਤੀ।
ਤੇ ਹੁਣ 15 ਮਹੀਨਿਆਂ ਤੋਂ ਉਹੀ ਬੈਠੇ ਹੋਏ, ਉਹਨਾਂ ਦੀ ਵੀ ਸਿਹਤ ਬਹੁਤ ਡਾਊਨ ਹੋਈ।
ਬਹੁਤ ਡਾਊਨ ਹੈ ਪੁੱਤ, ਉਹਨੂੰ ਕਈ ਕਈ ਬਿਮਾਰੀਆਂ ਲੱਗ ਗਈਆਂ ਪੁੱਤ, ਉਹਨੂੰ ਵੀ ਵਿਚਾਰ। ਬੱਚੇ ਨੂੰ ਕਦੇ ਇੱਕ ਇਹ ਜਿਹਾ ਸ਼ੇਰ ਜਵਾਨ ਤੀ ਮੇਰਾ, ਜਿਹੜੇ ਨੂੰ ਕਈ ਬਿਮਾਰੀਆਂ ਲੱਗ ਗਈਆਂ ਉਹਨੂੰ ਵੀ ਉੱਤੇ ਬੈਠੇ ਨੂੰ। ਅਸੀਂ ਜਾਣਦੇ ਵੀ ਨਹੀਂ ਤੇ ਸ਼ੂਗਰ ਉਹਨੂੰ ਇੰਨਾ ਵੱਧ ਰਿਹਾ। ਹਾਂ ਬੇਟੇ, ਹਾਂ, ਬੀਪੀ ਵੱਧ ਰਿਹਾ, ਸ਼ੂਗਰ ਵੱਧ ਰਿਹਾ, ਹੋਰ ਵੀ ਕਈ ਬਿਮਾਰੀਆਂ ਹੋ ਰਹੀਆਂ ਨੇ।
ਜੀ ਬਿਲਕੁਲ।
ਹਾਂ ਬੇਟਾ ਜੀ।
ਸੰਗਤ ਜੀ, ਤੁਸੀਂ ਦੇਖ ਸਕਦੇ ਹੋ, ਇਹ ਬਜ਼ੁਰਗ ਮਾਤਾ ਜਿੱਥੇ ਭਾਈ ਗੁਰਜੀਤ ਸਿੰਘ ਜੀ ਟਾਵਰ ਤੇ ਬੈਠ ਕੇ ਸੰਘਰਸ਼ ਕਰ ਰਹੇ ਨੇ, ਉੱਥੇ ਗੁਰਾਂ ਕੀ ਵਹੀਰ ਨਾਲ ਚੱਲਦੇ ਤੇ ਸੰਗਤ ਨੂੰ ਅਪੀਲ ਕਰ ਰਹੇ ਨੇ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੁਸੀਂ ਵੀ ਨਤਮਸਤਕ ਹੁੰਦੇ ਹੋ ਤਾਂ ਆਪਣੇ ਗੁਰੂ ਦੀ ਬੇਅਦਬੀ ਨੂੰ ਕਿਵੇਂ ਸਹਿਣ ਕਰ ਰਹੇ ਹੋ? ਆਪਾਂ ਕਾਨੂੰਨ ਬਣਾਈਏ, ਇਕੱਠੇ ਹੋ ਕੇ ਚੱਲੀਏ। ਜਿੱਥੇ ਸਾਰੇ ਧਰਮਾਂ ਦੀ ਆਪਾਂ ਗੱਲ ਕਰਦੇ ਆ ਤਾਂ ਹੋਰ ਧਰਮਾਂ ਨੂੰ ਵੀ ਨਾਲ ਜੁੜਨਾ ਚਾਹੀਦਾ।
ਹਾਂ ਪੁੱਤਰ, ਮੈਂ ਇਹੀ ਕਹਿੰਦੀ ਆ ਬੱਚੇ, ਹੋਰ ਧਰਮ ਵਾਲਾ ਕੋਈ ਬੰਦਾ ਨਹੀਂ ਨਾਲ, ਦੂਜੇ ਧਰਮ ਵਾਲਿਆਂ ਨੂੰ ਵੀ ਜੁੜਨਾ ਚਾਹੀਦਾ ਬੇਟੇ। ਜੇ ਮੇਰੇ ਬੱਚਾ ਧਰਮਾਂ ਦੀ ਸਾਰਿਆਂ ਦੀ ਲਈ ਬੈਠਾ ਹੋ ਵੀ ਸਾਰੇ ਧਰਮ ਵਾਲਿਆਂ ਨੂੰ ਜੁੜਨਾ ਚਾਹੀਦਾ ਪੁੱਤ, ਮੈਂ ਇਹੀ ਹੱਥ ਜੋੜ ਕੇ
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ? ਤਾਂ 6 ਮਹੀਨੇ ਪੂਰੇ ਹੋਣ ਵਾਲੇ ਨੇ।
ਸਰਕਾਰ ਨੂੰ ਮੇਰੀ ਇਹੀ ਅਪੀਲ ਹੈ ਪੁੱਤ ਵੀ 6 ਮਹੀਨੇ ਪੂਰੇ ਹੋਣ ਵਾਲੇ ਨੇ, ਸਰਕਾਰ ਮੈਂ ਵੱਧ ਤੋਂ ਵੱਧ ਮੇਰੇ ਭਗਵੰਤ ਮਾਨ ਵੀਰ ਨੂੰ ਬੇਨਤੀ ਕਰਦੀ ਬੇਟਾ ਜੀ, ਇਹ ਜ਼ਰੂਰ ਕਾਨੂੰਨ ਪਾਸ ਕਰਾ ਦੇ। ਬੇਟਾ ਜੀ, ਤੇਰੀਆਂ ਪੀੜ੍ਹੀਆਂ ਤਰ ਜਾਣਗੀਆਂ ਬੱਚਾ, ਜੇ ਕਾਨੂੰਨ ਹੁਣ ਪਾਸ ਕਰਾ ਦੇ। ਮੇਰੀ ਬੇਨਤੀ ਸੁਣ ਲੈ ਮੇਰਾ ਬੇਟਾ, ਬਸ ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਬੇਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਇਸ ਵਕਤ ਤੁਸੀਂ ਦੇਖ ਸਕਦੇ ਹੋ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਪਾਲਕੀ ਸਾਹਿਬ ਦੇ ਵਿੱਚ ਸੁਭਾਇਮਾਨ ਕੀਤਾ ਜਾਏਗਾ ਤੇ ਇੱਥੋਂ ਹੀ ਫਿਰ ਅੱਗੇ ਚਾਲੇ ਜਿਹੜੇ ਪਾਏ ਜਾਣਗੇ। ਗੁਰਾਂ ਕੀ ਵਹੀਰ ਨੂੰ ਰਵਾਨਾ ਕਰਨ ਦੇ ਲਈ ਸਾਡੇ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਵੀ ਪਹੁੰਚੇ ਨੇ, ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਨੇ ਗੁਰਾਂ ਕੀ ਵਹੀਰ ਦਾ ਸਵਾਗਤ ਵੀ ਕੀਤਾ। ਸੋ ਇੱਧਰ ਮਾਤਾ ਜੀ ਤੁਸੀਂ ਦੇਖ ਸਕਦੇ ਹੋ ਕਿ ਸਿਹਤ ਪੱਖੋਂ ਬਹੁਤ ਡਾਊਨ ਨੇ, ਚੱਲਿਆ ਜਾਂਦਾ ਨਹੀਂ, ਪਰ ਫਿਰ ਵੀ ਨਾਲ ਚੱਲ ਰਹੇ ਨੇ। ਕਹਿੰਦੇ ਮੇਰੇ ਪੁੱਤਰ ਦਾ ਸਵਾਲ ਹੈ, ਗੁਰੂ ਦਾ ਸਵਾਲ ਹੈ, ਤੇ ਜੇ ਕਾਨੂੰਨ ਬਣ ਜਾਵੇ ਤਾਂ ਉਹਨਾਂ ਨੂੰ ਵੀ ਖੁਸ਼ੀ-ਖੁਸ਼ੀ ਥੱਲੇ ਉਤਾਰਿਆ ਜਾਏਗਾ। ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।